ਸਾਡੇ ਵਿੱਚ ਸਾਡੇ ਪ੍ਰੇਮ ਸਿੰਘ ਜੀ, ਅਮਰਜੀਤ ਸਿੰਘ ਜੀ, ਜਸਵਿੰਦਰ ਸਿੰਘ ਜੀ, ਚਰਨਜੀਤ ਸਿੰਘ ਜੀ ਵੀ ਪਹੁੰਚੇ ਨੇ। ਸਾਡੇ ਵਿੱਚ ਸਾਡੇ ਭਰਾ ਮਾਨ ਕੌੜੇ ਤੋਂ ਵੀ ਪਹੁੰਚੇ ਨੇ। ਸੰਜੂ ਸਾਡਾ ਭਰਾ ਉਹ ਵੀ ਪਹੁੰਚਿਆ ਹੈ। ਨੈਬ ਜੀ ਵੀ ਪਹੁੰਚੇ ਨੇ ਨੂਰਖੇੜੀਆਂ ਤੋਂ। ਨਿਰਮਲ ਜਲਾਲਪੁਰ ਜੀ ਵੀ ਸਾਡੇ ਵਿੱਚ ਪਹੁੰਚੇ ਨੇ। ਸਾਡੇ ਬਿੰਦਰ ਐਮਸੀ ਵੀ ਪਹੁੰਚੇ ਨੇ। ਬਿੱਟੂ ਜੀ ਵੀ ਪਹੁੰਚੇ ਨੇ। ਸਾਡੇ ਲਵਲੀ ਜੀ ਵੀ ਪਹੁੰਚੇ ਨੇ। ਲਵਲੀ ਜੀ, ਤੁਸੀਂ ਉੱਪਰ ਹੀ ਆ ਜਾਓ ਮਹਾਰਾਜ। ਭਰਾ, ਮੇਰੇ ਦੋਸਤ, ਮੇਰੇ ਬਚਪਨ ਦੇ ਦੋਸਤ, ਉਹ ਵੀ ਪਹੁੰਚੇ ਨੇ। ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ, ਉਹਨਾਂ ਦੇ ਨਾਲ ਸਾਡੇ ਨੀਨਾ ਧਾਲੀਵਾਲ ਜੀ, ਉਹ ਵੀ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ।
ਇਹ ਲਾਲ ਸਿੰਘ ਹੈ ਜੀ, ਇਹ ਬੰਦਾ ਆਪਣੇ
ਸੌਰਵ ਜੀ ਭੱਲਾ ਜੀ, ਉਹ ਵੀ ਆਪਣੀ ਸਾਰੀ ਟੀਮ ਲੈ ਕੇ ਇੱਥੇ ਪਹੁੰਚੇ ਨੇ। ਮੈਂ ਆਪਣੇ ਭਰਾ ਦਾ, ਸੌਰਵ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਸੁਰਿੰਦਰ ਛਿੰਦਾ ਜੀ, ਮੈਂ ਦੇਖ ਰਿਹਾ, ਉਹ ਵੀ। ਸ਼੍ਰੀ ਐਨ ਕੇ ਸ਼ਰਮਾ ਜੀ ਸਾਡੇ ਵਿੱਚ ਪਹੁੰਚੇ ਨੇ। ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ।
ਸਰ, ਸਾਹਮਣੇ ਦੇਖਿਓ। ਅੱਜ ਸਾਹਮਣੇ।
ਰਮੇਸ਼ ਬਾਬੂ ਜੀ, ਰਮੇਸ਼ ਜੀ ਵੀ ਅੱਜ ਸਮਾਂ ਕੱਢ ਕੇ ਆਏ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿਉਂਕਿ ਇਹ ਪੋਲੀਟੀਕਲ ਫੰਕਸ਼ਨਾਂ 'ਚ ਘੱਟ ਹੀ ਆਉਂਦੇ ਨੇ। ਤੁਹਾਡਾ ਇੱਥੇ ਪਹੁੰਚਣ ਤੇ ਅੰਕਲ ਜੀ ਬਹੁਤ ਬਹੁਤ ਧੰਨਵਾਦ, ਨਿੱਘਾ ਸਵਾਗਤ।
ਰਮੇਸ਼ ਜੀ, ਵਾਸਦੇਵ ਜੀ ਨਰਮਾਣੇ ਤੋਂ, ਬਾਬਾ ਜੀ ਆਏ ਨੇ, ਸਤਨਾਮ ਜੀ ਨਰਮਾਣੇ ਤੋਂ, ਜੋਰਾ ਸਿੰਘ ਜੀ ਧੂਰੀ ਤੋਂ।
ਅਕਾਲੀ ਦਲ ਦੇ ਕੈਸ਼ੀਅਰ ਵਜੋਂ ਸੇਵਾ ਨਿਭਾ ਰਹੇ ਹਨ। 53 ਸਾਲ ਦੀ ਉਮਰ ਦੇ ਸ਼੍ਰੀ ਨਰਿੰਦਰ ਕੁਮਾਰ ਸ਼ਰਮਾ ਜੀ, ਸ਼੍ਰੀ ਐਨ ਕੇ ਸ਼ਰਮਾ ਜੀ ਸਾਡੇ ਪਟਿਆਲੇ ਸ਼ਹਿਰ ਵਾਸਤੇ ਬੜੇ ਸੁਭਾਗ
ਪਾ ਰਹੇ ਹੋ। ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਸ਼੍ਰੀ ਐਨ ਕੇ ਸ਼ਰਮਾ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਮੈਂ ਤੁਹਾਨੂੰ ਦੋ ਤਿੰਨ ਗੱਲਾਂ ਸ਼ਰਮਾ ਜੀ ਬਾਰੇ ਦੱਸ
ਪਿੰਡ ਦੇ ਸਰਪੰਚ ਬਣੇ। ਸਰਪੰਚੀ ਤੋਂ ਬਾਅਦ ਤੁਸੀਂ ਸਾਰੇ ਮੇਰੇ ਦੋਸਤ ਜਾਣਦੇ ਆ। ਮੈਂ ਸਾਰੇ ਸ਼ਰਮਾ ਜੀ ਤੁਹਾਡੇ ਜਿਹੜੇ ਆਪਣੀ ਉੱਥੇ ਜਗ੍ਹਾ ਸੀ।
ਨਾਲ ਹੀ ਸਾਡੇ ਭਰਾ ਜਿਹੜੇ ਸਾਡੇ ਗੁਰੂ ਰਵਿਦਾਸ ਨਗਰ ਦੇ ਜਿੰਨੇ ਵੀ ਸਾਡੇ ਦੋਸਤ, ਬਜ਼ੁਰਗ, ਮਾਤਾਵਾਂ, ਭੈਣਾਂ ਅੱਜ ਇਸ ਪੰਡਾਲ 'ਚ ਪਹੁੰਚੀਆਂ ਨੇ, ਮੈਂ ਤਹਿ ਦਿਲੋਂ ਉਹਨਾਂ ਦਾ ਵੀ ਇੱਥੇ ਨਾਗਰਾ ਜੀ,
ਇਸ ਲਓ ਜੀ ਬਣ ਗਈ।
ਆ ਤਾਂ ਸਾਡੇ
ਇਹਨੂੰ ਕਹਿੰਦਾ ਆ ਰਿਹਾ ਤਾਂ ਮੈਂ ਕੱਲਰ ਕਲੋਨੀ ਵਾਲਾ ਤਰਵਿੰਦਰ ਆ ਗਿਆ ਨਾ।
ਗਦਾਈਆ ਸਾਹਿਬ, ਸਾਡੇ ਡਾਕਟਰ ਕੁਮਾਰ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਸਾਡੇ ਭਰਾ ਦੀਪੂ ਵਾਲੀ ਜੀ, ਬਿੱਟੂ ਜੀ, ਹੈਪੀ ਲੌਰਡ ਜੀ, ਸਾਡੇ ਕਈ ਸਰਕਾਰੀ ਮੁਲਾਜ਼ਮ ਨੇ, ਉਹ ਕੈਮਰੇ ਦੇ ਵਿੱਚ ਨਹੀਂ ਆਉਣਾ ਚਾਹੁੰਦੇ, ਪਰ ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਮੈਂ ਉਹਨਾਂ ਦਾ ਨਾਂ ਨਹੀਂ ਲੈਂਦਾ। ਉਹ ਵੀ ਸਾਡੇ ਸਤਿਕਾਰਯੋਗ ਭਰਾ ਸਾਰੇ। ਹੋਣ ਦੀ ਕਿਰਪਾ ਉਮੀਦਵਾਰ ਲੋਕ ਸਭਾ ਹਲਕਾ ਪਟਿਆਲਾ ਜੋ ਸਾਡੇ ਵਿੱਚ ਪਹੁੰਚ ਚੁੱਕੇ ਨੇ। ਮੈਂ ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਥਾਵਾਂ ਤੇ, ਆਪਣੀ ਆਪਣੀ ਜਗ੍ਹਾ ਤੇ, ਆਪਣੀ ਸੀਟਾਂ ਤੇ ਖੜ੍ਹ ਕੇ ਉਹਨਾਂ ਨੂੰ ਉੱਥੇ ਹੀ ਮਿਲਣ ਦੀ ਕਿਰਪਾਲਤਾ ਕਰੋ। ਕਿਰਪਾ ਕਰਕੇ ਪਿੱਛੇ ਭੀੜ ਨਾ ਲਾਓ, ਆਪਣੀ ਆਪਣੀਆਂ ਜਗ੍ਹਾ ਤੇ ਖੜ੍ਹ ਜਾਓ। ਉਹ ਸਾਰੇ
ਸ਼੍ਰੋਮਣੀ ਅਕਾਲੀ ਦਲ, ਸ਼੍ਰੀ ਐਨ ਕੇ ਸ਼ਰਮਾ ਜੀ, ਸ਼੍ਰੀ ਐਨ ਕੇ ਸ਼ਰਮਾ ਜੀ, ਬਾਬੂ ਕਬੀਰ ਦਾਸ ਜੀ, ਬਾਬੂ ਕਬੀਰ ਦਾਸ ਜੀ, ਸ਼੍ਰੋਮਣੀ ਅਕਾਲੀ ਦਲ, ਸਰਦਾਰ। ਸੰਗਤਪੁਰੇ ਭੌਂਕੀ ਤੋਂ ਵੀ ਭਾਰੀ ਜਥਾ ਆਇਆ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ।
ਬੜੀ ਗੱਪ ਚੱਲ ਰਹੀ ਅੰਦਰ।
ਹੈਪੀ ਜੀ, ਕੁਲਵੰਤ ਜੀ, ਬਬਲੂ ਜੀ, ਰਮੇਸ਼ ਬਾਬੂ ਜੀ ਭਾਦਸੋਂ ਤੋਂ।
ਭਾਰੀ ਜਥਾ ਆਇਆ ਆ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ ਜੀ।
ਮੈਨੂੰ 2 ਮਹੀਨੇ ਬਾਅਦ ਨੰਬਰ ਮਿਲਿਆ। ਬਾਈ ਕਹਿੰਦਾ ਮੈਨੂੰ 20 ਦਿਨ ਬਾਅਦ ਹੀ ਪੁਲਿਸ ਵਾਲਾ ਕਹਿੰਦਾ ਮੈਂ ਨੰਬਰ ਬੋਲ।
ਸ਼ਰਮਾ ਜੀ ਨੇ ਅਸ਼ਵਨੀ ਵੀਰ ਜੀ ਦੀ ਪਟਿਆਲਾ ਸ਼ਹਿਰੀ ਅਤੇ ਦਿਹਾਤੀ 'ਚ ਡਿਊਟੀ ਲਾਈ ਹੈ।
ਇੱਕ ਵਾਰ ਇਹਨਾਂ ਦੇ ਨਾਂ ਤੇ ਤਾੜੀਆਂ ਮਾਰ ਦਿਓ ਜੀ ਸਾਰੇ।
ਬਹੁਤ ਮਿਹਨਤੀ ਨੇ।
ਸਤਿਕਾਰਯੋਗ ਮੇਰੇ ਵੱਡੇ ਵੀਰ ਕਬੀਰ ਜੀ, ਜਿਹੜੇ ਕਿ ਤੁਹਾਡੇ ਭਰਾ ਆ ਔਰ ਬਹੁਤ ਹੀ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਆ, ਬਹੁਤ ਸਤਿਕਾਰਯੋਗ ਸਾਡੇ ਯੂਥ ਪ੍ਰਧਾਨ ਕਰਨਵੀਰ ਸਾਹਨੀ ਜੀ ਬੈਠੇ ਆ, ਮੇਰੇ ਵੀਰ ਰਾਠੀ ਜੀ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬੈਠੇ ਆ, ਔਰ ਬਹੁਤ ਸਤਿਕਾਰਯੋਗ ਸਾਰੇ ਵਿਕਰਮ, ਸਾਰੀ ਟੀਮ ਸਾਡੀ, ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਸਾਹਿਬਾਨ, ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਨਮਨ, ਨਮਸਕਾਰ, ਰਾਮ ਰਾਮ ਔਰ ਤੁਹਾਡਾ ਧੰਨਵਾਦ। ਤੁਸੀਂ ਸਾਰੇ ਕੰਮਕਾਰ ਛੱਡ ਕੇ ਅੱਜ ਇੱਕ ਮੀਟਿੰਗ ਰੱਖੀ ਸੀਗੀ, ਬਹੁਤ ਵੱਡੀ ਰੈਲੀ ਦਾ ਰੂਪ ਧਾਰਨ ਕਰਕੇ। ਤੁਸੀਂ ਇਹ ਕੋਈ ਆਮ ਮੀਟਿੰਗ ਨਹੀਂ, ਇਹ ਉਹ ਮੀਟਿੰਗ ਆ ਵੀ ਤੁਸੀਂ ਸਾਰੇ ਰਲ ਕੇ ਇਸ ਹਲਕੇ ਦਾ ਰਿਜ਼ਲਟ ਤਬਦੀਲ ਕਰਨ ਦੇ ਸਮਰੱਥ ਹਾਂ। ਕਬੀਰ ਜੀ ਦੀ ਹਰ ਇਲੈਕਸ਼ਨ ਤੁਸੀਂ ਲੜਦੇ ਰਹੇ। ਮੇਰੇ ਆਪ ਸਭ ਦੇ ਨਾਲ ਪਰਿਵਾਰਕ ਰਿਸ਼ਤੇ ਆ। ਕਬੀਰ ਜੀ ਦੇ ਹਰ ਪ੍ਰੋਗਰਾਮ 'ਚ ਆਪਾਂ ਇੱਕ ਦੂਸਰੇ ਨੂੰ ਮਿਲਦੇ ਰਹੇ। ਪਿਛਲੇ 30
ਇਹ ਕਲੱਬ ਦੇ ਪ੍ਰਧਾਨ ਨੇ ਵਿਨੋਦ ਬਿੱਲਾ ਜੀ, ਗੁਪਤਾ ਜੀ, ਸੰਜੀਵ ਮਲਹੋਤਰਾ ਜੀ, ਸੁਰਿੰਦਰ ਜੀ, ਇਹ ਸਾਰੇ ਮੇਰੇ ਹੈ, ਅਲੀ ਜੀ, ਸਾਰੇ 50 ਸਾਲ ਪੁਰਾਣੇ। ਮੈਂ ਇਹਨਾਂ ਨੂੰ ਕਹਿੰਦਾ ਸੀ, ਬਾਈ ਤੁਸੀਂ ਇਲੈਕਸ਼ਨ ਲੜ ਲਓ, ਇਹਨਾਂ ਨੇ ਫਸਾਇਆ ਨਹੀਂ।